ਪੰਜਾਬ ਖੂਬ ਕਮਿਸ਼ਨ ਸਾਡਾ ਜੋ ਹੈ ਇਸ ਦਾ ਜਿਹੜਾ ਅਸੀਂ ਮੈਂਬਰਸ ਆ ਚਾਰ ਤੇ ਅਸੀਂ ਸਾਰਿਆਂ ਨੇ ਆਪਣੇ ਆਪਣੇ ਜ਼ਿਲ੍ਹੇ ਜੋ ਹੈ ਆਪਣੇ ਆਪਣੇ ਕੰਡੇ ਵਿੱਚ ਮੈਨੂੰ ਬੜਾ ਸੁਭਾਗ ਮਿਲਿਆ ਕਿ ਮੇਰੇ ਕੋਲ ਆਇਆ ਬਹੁਤ ਅੱਛਾ ਲੱਗਿਆ ਆ ਕੇ ਮੈਂ ਅੱਛੇ ਬੜੀਆਂ ਭਾਰੀਆਂ ਸਭ ਦੀ ਜੋ ਮੇਰੇ ਨਾਲ ਅੱਜ ਹੈਗੇ ਇਹਨਾਂ ਨੇ ਮੈਨੂੰ ਅੰਦਰ ਦੇ ਪ੍ਰਿੰਟ ਵੀ ਦਿਖਾਏ ਜਿਹੜੇ ਕਿ ਬੜੇ ਡੀਪ ਜਾ ਕੇ ਸੀ ਮੈਂ ਅਚਲੀ ਮੈਨੇਜਮੈਂਟ ਦੇਖ ਕੇ ਸਾਰਾ ਕੁਝ ਬਹੁਤ ਅੱਛਾ ਲੱਗਿਆ ਐਨੇ ਬਰਸਾਤੀ ਮੌਸਮ ਵਿੱਚ ਵੀ बच्चे बड़ी सोनी तरह मिटटी मीठ खा रहे थे ਤੇ ਹਾਈਜੀਨ ਤਰੀਕੇ ਨਾਲ ਖਾ ਰਹੇ ਸੀ ਆਂਗਣਵਾੜੀਆਂ ਵੀ ਵਿਜ਼ਿਟ ਕੀਤੀਆਂ ਉਹ ਮੈਨੂੰ ਇਸ ਵੀ ਬਹੁਤ ਚੰਗਾ ਲੱਗਿਆ ਰਜਿਸਟਰ ਮੈਂਟੇਨਡ ਹੈ ਹਾਈਜੀਨ ਮੈਂਟੇਨਡ ਹੈ ਖਾਣਾ ਬੜਾ ਠੀਕ ਲੱਗੇ ਕੋਈ ਵੀ ਮਤਲਬ ਮੈਂ ਮੁਸ਼ਕਲ ਨਹੀਂ ਲੱਗੀ ਦੇਖ ਕੇ ਕਿ ਬੱਚੇ ਨਾਲ ਗੱਲ ਵੀ ਕੀਤੀ ਬੱਚਿਆਂ ਨੂੰ ਪੁੱਛਿਆ ਵੀ ਸੀ ਬੱਚੇ ਬਹੁਤ ਖੁਸ਼ ਸੀ ਆਪਣੇ ਖਾਣੇ ਤੋਂ ਤੁਹਾਡੇ ਸਭ ਦੇ ਕੋਆਪਰੇਸ਼ਨ ਕਰਕੇ ਸਾਰੇ ਅਸੀਂ ਵੀ ਜੋ ਕੁਝ ਹੋ ਸਕੇ ਇੰਪਰੂਵਮੈਂਟ ਵਿੱਚ ਲੱਗੇ ਰਹਾਂਗੇ ਸ਼ੁਕਰੀਆ ਤਾਂ ਜਾਬ ਫੂਡ ਕਮਿਸ਼ਨ ਸਾਡਾ ਜੋ ਹੈ ਇਸ ਦਾ ਜਿਹੜਾ ਅਸੀਂ ਮੈਂਬਰਾਂ ਆ ਚਾਰ ਤੇ ਅਸੀਂ ਸਾਰਿਆਂ ਦੇ ਆਪਣੇ ਆਪਣੇ ਜ਼ਿਲ੍ਹੇ ਜੋ ਹੈ ਆਪਣੇ ਆਪਣੇ ਕੰਡੇ ਵਿੱਚ ਬੰਦ ਬੜਾ ਸੁਭਾਗ ਮਿਲਿਆ ਕਿ ਮੇਰੇ ਫਤਿਹਗੜ੍ਹ ਸਾਹਿਬ ਨੇ ਇੱਥੇ ਕੋਲ ਆਇਆ ਬਹੁਤ ਅੱਛਾ ਲੱਗਿਆ ਆ ਕੇ ਮੈਂ ਅੱਛੇ ਬੜੀਆਂ ਭਾਰੀਆਂ ਸਭ ਦੀ ਜੋ ਮੇਰੇ ਨਾਲ ਅੱਜ ਹੈਗੇ ਇਹਨਾਂ ਨੇ ਮੈਨੂੰ ਅੰਦਰ ਦੇ ਪ੍ਰਿੰਟ ਵੀ ਦਿਖਾਏ ਜਿਹੜੇ ਕਿ ਬੜੇ ਡੀਪ ਜਾ ਕੇ ਸੀ ਮੈਂ ਅੱਛੀ ਮੈਨੇਜਮੈਂਟ ਦੇਖ ਕੇ ਸਾਰਾ ਕੁਝ ਬਹੁਤ ਅੱਛਾ ਲੱਗਿਆ ਐਨੇ ਬਰਸਾਤੀ ਮੌਸਮ ਵਿੱਚ ਵੀ ਬੱਚੇ ਬੜੀ ਸੋਹਣੀ ਤਰ੍ਹਾਂ ਮਿੱਟੀ ਵੀ ਖਾ ਰਹੇ ਸੀ ਤੇ ਹਾਈਜਨ ਟ੍ਰਿਕੇ ਨਾਲ ਖਾ ਰਹੇ ਸੀ ਅੰਗਨਵਾੜੀਆਂ ਵੀ ਵਿਜ਼ਿਟ ਕੀਤੀਆਂ ਉਹਨਾਂ ਵਿੱਚ ਵੀ ਬਹੁਤ ਚੰਗਾ ਲੱਗੇ ਹੈ ਰਜਿਸਟਰ ਮੇਨਟੇਨਡ ਹੈ ਹਾਈਜੀਨ ਮੇਨਟੇਨਡ ਹੈ ਖਾਣਾ ਬੜਾ ਠੀਕ ਲੱਗੇ ਕੋਈ ਵੀ ਮਤਲਬ ਮੁਸ਼ਕਲ ਨਹੀਂ ਲੱਗੀ ਦੇਖ ਕੇ ਕਿ ਬੱਚੇ ਨਾਲ ਗੱਲ ਵੀ ਕੀਤੀ ਬੱਚਿਆਂ ਨੂੰ ਪੁੱਛਿਆ ਵੀ ਸੀ ਬੱਚੇ ਬਹੁਤ ਖੁਸ਼ ਸੀ ਆਪਣੇ ਖਾਣੇ ਤੋਂ ਤੁਹਾਡੇ ਸਭ ਦੇ ਕੋਆਪਰੇਸ਼ਨ ਦੇ ਵਿੱਚ ਸਾਰੇ ਅਸੀਂ ਵੀ ਜੋ ਕੁਝ ਹੋ ਸਕੇ ਇੰਪਰੂਵਮੈਂਟ ਵਿੱਚ ਲੱਗੇ ਰਹਾਂਗੇ ਸ਼ੁਕਰੀਆ ਤਾਂ ਜਾ ਫੂਡ ਕਮਿਸ਼ਨ ਸਾਡਾ ਜੋ ਹੈ ਇਸ ਦਾ ਜਿਹੜਾ ਅਸੀਂ ਮੈਂਬਰਾਂ ਦਾ ਚਾਰ ਤੇ ਸਾਰੇ ਆਪਣੇ ਆਪਣੇ ਜ਼ਿਲ੍ਹੇ ਜੋ ਹੈ ਆਪਣੇ ਆਪਣੇ ਕੰਡੇਵਾਂ ਤੇ ਬੰਦ ਬੜਾ ਸੁਭਾਗ ਮਿਲਿਆ ਕਿ ਮੈਂ ਫਤਿਹਗੜ੍ਹ ਸਾਹਿਬ ਮੇਰੇ ਕੋਲ ਆਇਆ ਬਹੁਤ ਅੱਛਾ ਲੱਗਿਆ ਆ ਕੇ ਮੈਂ ਅੱਛੇ ਬੜੀਆਂ ਭਾਰੀਆਂ ਸਭ ਦੀ ਜੋ ਮੇਰੇ ਨਾਲ ਅੱਜ ਹੈਗੇ ਇਹਨਾਂ ਨੇ ਮੈਨੂੰ ਅੰਦਰ ਦੇ ਪ੍ਰਿੰਟ ਵੀ ਦਿਖਾਏ ਜਿਹੜੇ ਕਿ ਬੜੇ ਡੀਪ ਜਾ ਕੇ ਸੀ ਮੈਂ ਜਿਹਦੀ ਮੈਨੇਜਮੈਂਟ ਦੇਖ ਕੇ ਸਾਰਾ ਕੁਝ ਬਹੁਤ ਅੱਛਾ ਲੱਗਿਆ ਐਨੇ ਬਰਸਾਤੀ ਮੌਸਮ ਵਿੱਚ ਵੀ ਬੱਚੇ ਬੜੀ ਸੋਹਣੀ ਤਰ੍ਹਾਂ ਮਿੱਟੀ ਮੀਠ ਖਾ ਰਹੇ ਸੀ ਤੇ ਹਾਈਜੀਨ ਤਰੀਕੇ ਨਾਲ ਖਾ ਰਹੇ ਸੀ ਆਂਗਣਵਾੜੀਆਂ ਵੀ ਵਿਜ਼ਿਟ ਕੀਤੀਆਂ ਉਨਾ ਵਿੱਚ ਵੀ ਬਹੁਤ ਚੰਗਾ ਲੱਗੇ ਹੈ ਰਜਿਸਟਰ ਮੇਨਟੇਨਡ ਹੈ ਹਾਈਜੀਨ ਮੇਨਟੇਨਡ ਹੈ ਖਾਣਾ ਬੜਾ ਠੀਕ ਲੱਗੇ ਕੋਈ ਵੀ ਮਤਲਬ ਮੁਸ਼ਕਲ ਨਹੀਂ ਲੱਗੀ ਦੇਖ ਕੇ ਕਿ ਬੱਚੇ ਨਾਲ ਗੱਲ ਵੀ ਕੀਤੀ ਬੱਚਿਆਂ ਨੂੰ ਪੁੱਛਿਆ ਵੀ ਸੀ ਬੱਚੇ ਬਹੁਤ ਖੁਸ਼ ਸੀ ਆਪਣੇ ਖਾਣੇ ਤੋਂ ਤੁਹਾਡੇ ਸਭ ਦੇ ਕੋਆਪਰੇਸ਼ਨ ਦੇ ਵਿੱਚ ਸਾਰੇ ਅਸੀਂ ਵੀ ਜੋ ਕੁਝ ਹੋ ਸਕੇ ਇੰਪਰੂਵਮੈਂਟ ਵਿੱਚ ਲੱਗੇ ਰਹਾਂਗੇ ਸ਼ੁਕਰੀਆ ਤਾਂ ਜਾ ਫੂਡ ਕਮਿਸ਼ਨ ਸਾਡਾ ਜੋ ਹੈ ਇਸ ਦਾ ਜਿਹੜਾ ਅਸੀਂ ਮੈਂਬਰਾਂਾਂ ਚਾਰ ਤੇ ਸਾਰੇ ਆਪਣੇ ਆਪਣੇ ਜਿੱਲੇ ਜੋ ਹੈ ਆਪਣੇ ਆਪਣੇ ਕੰਡੇਵਾਂ ਤੇ ਬੰਦ ਬੜਾ ਸੁਭਾਗ ਮਿਲਿਆ ਕਿ ਮੇਰੇ ਫਤਿਹਗੜ੍ਹ ਸਾਹਿਬ ਨੇ ਮਿਲ ਕੋ ਆਇਆ ਬਹੁਤ ਅੱਛਾ ਲੱਗਿਆ ਆ ਕੇ ਮੈਂ ਅੱਛੇ ਬੜੀਆਂ ਭਾਰੀਆਂ ਸਭ ਦੀ ਜੋ ਮੇਰੇ ਨਾਲ ਅੱਜ ਹੈਗੇ ਇਹਨਾਂ ਨੇ ਮੈਨੂੰ ਅੰਦਰ ਦੇ ਪ੍ਰਿੰਟ ਵੀ ਦਿਖਾਏ ਜਿਹੜੇ ਕਿ ਬੜੇ ਡੀਪ ਜਾ ਕੇ ਸੀ ਮੈਂ ਅੱਛੀ ਮੈਨੇਜਮੈਂਟ ਦੇਖ ਕੇ ਸਾਰਾ ਕੁਝ ਬਹੁਤ ਅੱਛਾ ਲੱਗਿਆ ਐਨੇ ਬਰਸਾਤੀ ਮੌਸਮ ਵਿੱਚ ਵੀ ਬੱਚੇ ਬੜੀ ਸੋਹਣੀ ਤਰ੍ਹਾਂ ਮਿੱਟੀ ਵੀ ਖਾ ਰਹੇ ਸੀ ਤੇ ਹਾਈਜੀਨ ਤਰੀਕੇ ਨਾਲ ਖਾ ਰਹੇ ਸੀ ਅੰਗਨਵਾੜੀਆਂ ਵੀ ਵਿਜ਼ਿਟ ਕੀਤੀਆਂ ਉਹਨਾਂ ਵਿੱਚ ਵੀ ਬਹੁਤ ਚੰਗਾ ਲੱਗੇ ਹੈ ਰਜਿਸਟਰ ਮੇਨਟੇਨਡ ਹੈ ਹਾਈਜੀਨ ਮੇਨਟੇਨਡ ਹੈ ਖਾਣਾ ਬੜਾ ਠੀਕ ਲੱਗੇ ਕੋਈ ਵੀ ਮਤਲਬ ਮੁਸ਼ਕਲ ਨਹੀਂ ਲੱਗੀ ਦੇਖ ਕੇ ਕਿ ਬੱਚਿਆਂ ਨਾਲ ਗੱਲ ਵੀ ਕੀਤੀ ਬੱਚਿਆਂ ਨੂੰ ਪੁੱਛਿਆ ਵੀ ਸੀ ਬੱਚੇ ਬਹੁਤ ਖੁਸ਼ ਸੀ ਆਪਣੇ ਖਾਣੇ ਤੋਂ ਤੁਹਾਡੇ ਸਭ ਦੇ ਕੋਆਪਰੇਸ਼ਨ ਕਰਕੇ ਸਾਰੇ ਅਸੀਂ ਵੀ ਜੋ ਕੁਝ ਹੋ ਸਕੇ ਇੰਪਰੂਵਮੈਂਟ ਵਿੱਚ ਲੱਗੇ ਰਹਾਂਗੇ ਸ਼ੁਕਰੀਆ